ਨਾਲ ਹੈ ਰੋਡ ਬਣਨ ਦਾ ਕੰਮ ਚੱਲਦਾ ਪਿਆ, ਤੁਹਾਨੂੰ ਵਿਖਾਉਣਾ ਥੋੜੀ ਜੀ।
ਹਾਂਜੀ, ਇਹ ਵੇਖੋ, ਤੁਸੀਂ ਵੇਖ ਰਹੇ ਨੇ ਕੰਮ ਚੱਲ ਰਿਹਾ ਰੋਡ ਦਾ, ਪਰ ਕੋਈ ਸ਼ੱਕ ਨਹੀਂ ਜੋ ਚੱਲ ਵੀ ਰਿਹਾ, ਪਰ ਇੱਥੋਂ ਦੇ ਜਿਹੜੇ ਆਸ-ਪਾਸ ਦੇ ਲੋਕ ਨੇ ਉਹ ਕਹਿੰਦੇ ਨੇ ਵੀ ਸਾਨੂੰ ਯਕੀਨ ਹੀ ਨਹੀਂ ਹੈਗਾ।
ਆ ਵੇਖੋ, ਮੇਨ ਗਲੀ ਆ, ਵੇਖੋ ਸਾਈਡ ਤੇ ਬਣਨ ਲੱਗ ਪਿਆ ਹੈ। ਸਹੀ ਹੈ, ਠੀਕ ਹੈ, ਲੱਗਦਾ ਪਿਆ।
ਅੱਗੇ ਜਾ ਕੇ ਤੁਹਾਨੂੰ ਸੁਣਾਉਣਾ ਉਹਨਾਂ ਦੀ ਜ਼ਬਾਨੀ ਮੈਂ, ਉਹਨਾਂ ਨੂੰ ਕੋਈ ਯਕੀਨ ਨਹੀਂ ਜਿੰਨੇ ਚਿਰ ਲੁੱਕ ਨਹੀਂ ਪੈ ਜਾਂਦੀ।
ਵੇਖੋ,
ਆਹ ਵੇਖੋ, ਲੱਗਾ ਸਾਰਾ ਕੰਮ ਜੋਰਾਂ ਤੇ ਹੋਇਆ ਹੈ।
ਰੋਡ ਦਾ ਕੰਮ ਚੱਲ ਰਿਹਾ। ਵੇਖੋ, ਸਮਾਨ ਸਾਰਾ ਰੈਡੀ ਏ, ਬੰਦੇ ਵੀ ਨੇ, ਝੁੱਗੀਆਂ ਵੀ ਪੈ ਚੁੱਕੀਆਂ ਨੇ, ਟੀ ਵੀ ਆ ਗਈ ਹੋਈ ਆ। ਯਾਨੀ ਕਿ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ ਨਾ, ਉਹ ਪਹੁੰਚ ਗਈ ਆ। ਆ ਤੁਹਾਨੂੰ ਵਿਖਾਉਣਾ ਮੈਂ, ਧਿਆਨ ਨਾਲ ਤਿਲਕ ਵੇ ਮੋਟਰਸਾਈਕਲ, ਧਿਆਨ ਨਾਲ, ਧਿਆਨ ਨਾਲ। ਚੱਲ ਰਿਹਾ ਹੈ, ਜੋ ਟਰੈਕਟਰ ਚੱਲ ਰਿਹਾ ਸਮਝੋ ਕੰਮ ਚੱਲ ਰਿਹਾ। ਵੇਖੋ, ਆਹ ਵੇਖੋ, ਕੰਧ ਹੋ ਰਹੀ ਹੈ ਬਹੁਤ ਤਕੜੀ, ਬਹੁਤ ਮਜ਼ਬੂਤ ਕੰਮ ਹੋ ਰਿਹਾ, ਕੋਈ ਸ਼ੱਕ ਨਹੀਂ ਗਾ। ਵੇਖੋ, ਬਹੁਤ ਥੋੜਾ ਜਿਹਾ ਗਲਤ ਚਿੱਕੜ, ਕਈ ਉਹ ਕਹਿੰਦੇ ਪਾਣੀ ਜ਼ਿਆਦਾ ਪੈ ਗਿਆ ਤਾਂ ਨੁਕਸਾਨ ਘੱਟ ਪਿਆ, ਹੁਣ ਚਿੱਕੜ ਹੀ ਕਰਦਾ। ਡੂੰਘੀ ਡੂੰਘੀ ਨਹੀਂ ਪੱਟੀ ਸਾਈਡ ਤੇ ਮਸ਼ੀਨਾਂ ਪਹੁੰਚ ਗਈਆਂ ਨੇ, ਬਰਕਰਾਰ ਇਹ ਕੰਮ ਚੱਲਦਾ ਪਿਆ। ਨਾਮੇ ਦਾ ਅੱਡਾ ਬਹੁਤ ਸੋਹਣਾ ਉੱਪਰ ਲਿਆ ਨਾਮੇ ਵਾਲਾ। ਦੇਰ ਆਏ ਦਰੁਸਤ ਆਏ, ਕੰਮ ਚੱਲ ਰਿਹਾ ਹੈ, ਕੋਈ ਸ਼ੱਕ ਨਹੀਂ। ਬਹੁਤ ਜਲਦੀ ਲੱਗਦਾ ਵੀ ਇਹ ਸਪੀਡ ਨਾਲ ਲੱਗਿਆ ਰੋਬ ਆ। ਵੇਖੋ ਲੜਕੀ ਪੈ ਰਹੀ ਹੈ। ਹਾਂਜੀ ਮੈਂਬਰ ਸਾਹਿਬ, ਤੁਹਾਨੂੰ ਕੀ ਲੱਗਦਾ ਸੜਕ ਹੁਣ ਬਣ ਜੂਗੀ?
ਹਾਂਜੀ।
ਕੰਮ ਚੱਲ ਪਿਆ ਏ
ਕੋਈ ਬਈ ਮੇਨ ਮੂਨ ਨਹੀਂ ਹੈਗੀ ਇਹਨਾਂ ਦੀ।
ਤੇ ਮਸ਼ੀਨਾਂ ਮਸ਼ੀਨਾਂ ਚੱਲ ਪਈਆਂ ਨੇ।
ਇਹ ਤਾਂ ਐਵੇਂ ਫਰਜ਼ੀ ਚਲਾ ਦਿੰਦੇ ਨੇ, ਜਿੱਦੇ ਰੌਲਾ ਪੈਂਦਾ ਤੇ ਮਾੜੇ ਚਲਾ ਦਿੰਦੇ ਨੇ ਵੀ ਲੋਕ ਵਿਖਾਵਾ ਕੀਤੀ ਜਾਂਦੇ ਨੇ।
ਨਹੀਂ, ਮੈਂ ਪਿੱਛੋਂ ਰੋਪੜ ਤੋਂ ਹੀ ਵੇਖ ਕੇ ਆਇਆ, ਕੰਧਾਂ ਕੁੰਧਾਂ ਹੋਈ ਜਾਂਦੀਆਂ ਨੇ ਮੈਨੂੰ ਲੱਗਦਾ।
ਉਹ ਤੇ ਬੜਾ ਉਹਦੇ ਛੇ ਮਹੀਨੇ ਹੋ ਗਏ ਨੇ ਕੰਧਾਂ ਹੋਈਆਂ ਨੂੰ।
ਅੱਛਾ, ਆਸਮੇ ਤਾਂ ਅਜੇ ਵੀ ਨਹੀਂ ਹੈਗੀ।
ਕੋਈ ਆਸ ਨਹੀਂ। ਉੱਥੇ ਠੇਕੇਦਾਰ ਨੇ ਗੱਲ ਕੀਤੀ ਵੀ ਮੈਂ ਰੇਤ ਚਲਾ, ਉਦੋਂ ਬਾਅਦ ਉਹਨੇ ਮਾੜਾ ਵਿਖਾਵਾ ਕੀਤਾ, ਧਰਨਾ ਪੱਟਿਆ ਗਿਆ, ਕੋਈ ਗੱਲ ਨਹੀਂ ਕੀਤੀ।
ਹਾਂਜੀ ਹਾਂਜੀ।
ਮੇਰਾ ਬਹੁਤ ਮੰਦਾ ਹਾਲ ਇੱਧਰ ਵੇਖ ਯਾਰ, ਸਾਰੀ ਕਣਕ ਦਾ ਨਿਗਾਹ ਮਾਰ।
ਨਹੀਂ, ਉਹ ਨਾਲ ਕਣਕ ਦਾ ਬਹੁਤ ਬਹੁਤ ਨੁਕਸਾਨ ਹੋ ਰਿਹਾ, ਉਹ ਇਹਦਾ ਪੱਕੀ ਗੱਲ ਹੈ ਨਾ। ਤੇ ਬਾਕੀ ਇਹਨਾਂ ਨੂੰ ਮਿਹਨਤ ਅਜੇ ਨਹੀਂ ਹੈਗੀ ਵੀ ਬਣੂਗੀ। ਥੋੜੀ ਬਣਿਆ ਭਾਊ ਦੀ ਗੱਲ ਸੁਣੋ, ਭਾਊ ਕਿਹਨੂੰ ਕਿੰਨੇ ਮੀਟਿੰਗ ਕੀਤੀ ਹੈ?
ਤੁਹਾਡਾ ਜਿਹੜਾ ਪ੍ਰਧਾਨ ਜੀ।
ਨਹੀਂ, ਕਿੰਨੇ ਮੋਦੀ?
ਮੋਦੀ ਨਾਲ ਮੀਟਿੰਗ ਕੀਤੀ, ਸਾਰੀ ਦਿਹਾੜੀ ਬਹਿ ਰਹੇ ਅਸੀਂ, ਪੱਥਰਾਂ ਤੇ ਬਹਿ ਰਹੇ, ਭੈਣ ਚੋ ਸਾਡੇ ਲੱਤ ਪੀੜ ਹੋਣ ਲੱਗ ਪਈ।
ਭਾਊ ਕਹਿੰਦਾ ਐਡੀ ਲੰਮੀ ਮੀਟਿੰਗ ਮੋਦੀ ਨਾਲ ਵੀ ਚੱਲਦੀ ਚੱਲੀ ਏ ਤੇ ਨਤੀਜਾ ਕੀ ਨਿਕਲਿਆ? ਚਲੋ ਘਰੇ।
ਨਤੀਜਾ ਨਿਕਲਿਆ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹ ਜੱਟੋ, ਲੋਕਾਂ ਦਾ ਉਹੀ ਮੰਦਾ ਹਾਲ ਏ, ਉਵੇਂ ਲੋਕ ਦੁਖੀ ਨੇ। ਭਾਊ ਦੀ ਕਣਕ ਨਾਲ ਨਾਲ ਸਾਰੀ ਘਟਨਾ ਦਫਾ ਦਫਾੜ ਹੋ ਗਈ ਆ। ਉਹ ਸੱਚਾ ਹੈ, ਇਹ ਹਾਸੇ ਨਾਲ ਹਾਸਾ ਰਹਿ ਗਿਆ। ਉਹ ਸੱਚੇ ਨੇ ਭਾਅ ਭੂ ਕੇ ਫਿਰ ਚਲੇ ਗਏ। ਇਹ ਖਾਨਾ ਪੂਰਤੀ ਹੈ, ਰੋਜ਼ ਟੂਕੇ ਮਾਰ ਕੇ ਚਲੇ ਗਏ। ਜਿੰਨਾ ਚਿਰ ਇਹ ਦੇਖਦਾ ਨਹੀਂ ਕੋਈ, ਸਾਨੂੰ ਕੋਈ ਯਕੀਨ ਨਹੀਂ ਕਿਸੇ ਤੇ।